ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਕਲਿਆਣ ਸੁੱਖਾ ਤੇ ਕਲਿਆਣ ਸੁੱਖਾ ਪਿੰਡ ਦੇ ਕੋਠੇ ਹੈ। ਇਹਨੂੰ ਜ਼ਿਲ੍ਹਾ ਬਠਿੰਡਾ ਪੈਂਦਾ, ਨਥਾਣਾ ਇਹਦੇ ਨੇੜੇ ਹੈ। ਪ੍ਰੋਪਰ ਐਡਰੈਸ ਆਪਾਂ ਨੂੰ ਬਾਈ ਜੀ ਹੋਰੀ ਸਮਝਾ ਦੇਣਗੇ ਵੀ ਕਿਹੜੇ ਏਰੀਏ ਦੇ ਕੋਠੇ ਇਹ ਹੈਗੇ ਆ ਜਾਂ ਕਿਹੜੇ ਕਿਹੜੇ ਪਿੰਡ ਇਹਦੇ ਆਸ-ਪਾਸ ਹੈ। ਪਰ ਜਿਹੜੇ ਘਰ ਚੋਂ ਮੈਂ ਵੀਡੀਓ ਬਣਾ ਰਿਹਾ, ਇਹ ਨਿਵੇਕਲੀ ਵੀਡੀਓ ਹੈ। ਨਿਵੇਕਲੀ ਇਸ ਕਰਕੇ ਵੀ ਬਹੁਤ ਸਾਰੇ ਵੀਰਾਂ ਨੂੰ ਮਿਲਦੇ ਆ, ਕੋਈ ਵੀਰ ਘਰੇ ਗਾਵਾਂ ਰੱਖਦਾ, ਉਹਨਾਂ ਤੋਂ ਦੁੱਧ ਅੱਗੇ ਡੇਅਰੀ ਦੇ ਵਿੱਚ ਪਾਉਂਦਾ ਤੇ ਕੋਈ ਵਪਾਰ ਵਾਸਤੇ ਪਸ਼ੂ ਲਿਆਉਂਦਾ। ਪਰ ਇਸ ਵੀਰ ਦਾ ਥੋੜਾ ਜਿਹਾ ਵੱਖਰਾ ਕਨਸੈਪਟ ਹੈ। ਇਹ ਵਹਿੜਾਂ ਤਿਆਰ ਕਰਦਾ ਹੈ। ਹਰੇਕ ਵਾਰ ਤਿੰਨ ਤਿੰਨ ਚਾਰ ਚਾਰ ਇਕੱਠੀਆਂ ਵੱਛੀਆਂ ਬਾਈ ਖਰੀਦ ਲੈਂਦਾ ਤੋਂ ਲਗਭਗ ਉਹ ਇਕੱਠੀਆਂ ਜਿਹੀਆਂ ਸੂ ਪੈਂਦੀਆਂ ਤੇ ਇਕੱਠੀਆਂ ਹੀ ਬਾਈ ਮੁੜ ਕੇ ਸੇਲ ਕਰ ਦਿੰਦਾ। ਆਪਾਂ ਇਹਦੇ ਸੰਬੰਧੀ ਜ਼ਰੂਰ ਗੱਲਬਾਤ ਕਰਨੀ ਹੈ, ਕਿਉਂਕਿ ਕੁਛ ਵੀਰ ਹੌਸਲੇ ਵਾਲੇ ਹੁੰਦੇ ਆ ਤੇ ਉਹਨਾਂ ਨੂੰ ਥੋੜਾ ਚਾਨਣ ਚਾਹੀਦਾ ਹੁੰਦਾ ਵੀ ਕਿੱਦਾਂ ਕੋਈ ਕਾਰੋਬਾਰ ਚਲਾ ਸਕਦੇ ਆ, ਤਾਂ ਇਸ ਵੀਰ ਤੋਂ ਤੁਹਾਨੂੰ ਜ਼ਰੂਰ ਸਿੱਖਣ ਨੂੰ ਮਿਲੂਗਾ। ਵੈਸੇ ਸ਼ੁਰੂਆਤ ਚ ਦੱਸਦਿਆਂ ਦੋਸਤੋ, ਇੱਕ ਵੈੜ ਬਿਲਕੁਲ ਤਾਜ਼ੀ ਸੂਈ ਤੇ ਬੜੀ ਸੋਹਣੀ ਵੱਛੀ ਨੂੰ ਜਨਮ ਦਿੱਤਾ ਹੈ। ਸੀਮਨ ਦੀ ਡਿਟੇਲ ਬਾਈ ਦੱਸੂਗਾ ਤਾਂ ਤੁਹਾਨੂੰ ਲੱਗੂਗੀ ਵਾਕਈ ਵੀ ਇਹ ਇੱਕ ਚੰਗੇ ਬੁੱਲ ਦੀ ਵੱਛੀ ਇਹਦੇ ਨਾਲ ਹੈ। ਹਾਲਾਂਕਿ ਆਪ ਵੀ ਵੈੜ ਬੜੀ ਸੁਨੱਖੀ ਹੈ। ਨਾਲ ਇਹਦੇ ਗੱਭਣ ਵੈੜ ਖੜੀ ਹੈ, ਇੱਕ ਹੋਰ ਵੈੜ ਗੱਭਣ ਹੈ ਪਰ ਥੋੜਾ ਟਾਈਮ ਲੈਂਦੀ ਹੈ। ਆਓ ਜਾਣਕਾਰੀ ਲਈਏ, ਫਿਰ ਇਹਨਾਂ ਨੂੰ ਤੋਰਾਂਗੇ। ਕੁਝ ਗੱਲਾਂ ਇਹਨਾਂ ਪਸ਼ੂ ਪਾਲਣ ਸੰਬੰਧੀ ਵੀ ਆਪਾਂ ਬਾਈ ਨਾਲ ਕਰਾਂਗੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਗੁਰਪ੍ਰੀਤ ਸਿੰਘ ਜੀ।
ਠੀਕ ਹੈ ਬਾਈ, ਬੱਚੇ ਦਾ ਕੀ ਨਾਮ ਹੈ?
ਦੱਸੋ, ਕਰਮਨਪ੍ਰੀਤ ਸਿੰਘ ਜੀ।
ਠੀਕ ਹੈ, ਇਹ ਕਿਹੜੀ ਕਲਾਸ ਚ ਪੜ੍ਹਦਾ ਹੈ?
ਇਹ 4th class ਚ ਪੜ੍ਹਦਾ ਜੀ।
ਸ਼ੌਂਕ ਹੈ ਪਸ਼ੂਆਂ ਵਾਲੇ ਪਾਸੇ?
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਥੋੜਾ ਵੱਖਰਾ ਕਨਸੈਪਟ ਆ ਤੁਹਾਡਾ।
ਹਾਂਜੀ ਹਾਂਜੀ।
ਤੁਸੀਂ ਘਰ ਦੇ ਪਸ਼ੂ ਨਹੀਂ ਸਾਂਭਦੇ, ਜ਼ਿਆਦਾ ਵਹਿੜਾਂ ਹੀ ਲੈ ਕੇ ਆਉਣੇ ਹੋ ਫਿਰ?
ਹਾਂ ਹਾਂ ਬਾਈ, ਆਪਾਂ ਚੰਗੀਆਂ ਬੱਸੀਆਂ ਖਰੀਦ ਲੈਂਦੇ ਆ, ਉਹਨਾਂ ਨੂੰ ਪਾਲ ਕੇ ਤਿਆਰ ਕਰਕੇ ਤੇ ਸੇਲ ਕਰ ਦਿੰਦੇ ਆ।
ਠੀਕ ਹੈ। ਹੁਣ ਆਪਾਂ ਤਿੰਨ ਐਤਕੀ ਦਿਖਾ ਦੇਣੀਆਂ ਜਿਹੜੀਆਂ ਵੇਚਣੀਆਂ।
ਹਾਂਜੀ ਬਾਈ।
ਤਿੰਨ ਮਗਰ ਤਿਆਰ ਆ ਜਿਹੜੀਆਂ ਗਾਂਹ ਵੇਚਾਂਗੇ।
ਹਾਂ, ਉਹ ਅਗਲੇ ਆਪਾਂ ਫਰਵਰੀ ਮਹੀਨੇ ਚ ਬਣਾਵਾਂਗੇ ਵੀਡੀਓ ਸ਼ੁਰੂਆਤ ਚ।
ਠੀਕ ਹੈ। ਅੱਛਾ, ਇਹ 6 ਵੇਚ, ਜਿਵੇਂ ਹੁਣ ਤਿੰਨ ਵਿਕ ਜਾਣਗੀਆਂ, ਹੁਣ ਫਿਰ ਕਿੰਨੀਆਂ ਵੱਛੀਆਂ ਖਰੀਦੋਗੇ ਅੱਗੇ?
ਹੁਣ ਆਏ ਆ ਬਾਈ ਜੀ, ਅਸੀਂ ਇਹ ਤਿੰਨ ਵੇਚ ਕੇ, ਤਿੰਨ ਉਹ ਵੇਚ ਕੇ, ਫਿਰ 6 ਜਾਂ 7 ਇਕੱਠੀਆਂ ਇੱਕੋ ਜਿਹੀਆਂ ਬੱਸੀਆਂ ਲਵਾਂਗੇ।
ਹਾਂ। ਅੱਛਾ, ਇਹ ਤਾਂ ਆਮ ਬਹੁਤੇ ਵੀਰ ਕਹਿ ਦਿੰਦੇ ਆ ਵੀ ਵੱਛੀ ਪਾਲਣ 'ਚ ਕੋਈ ਫਾਇਦਾ ਨਹੀਂ ਹੁੰਦਾ, ਘਾਟੇ ਦਾ ਸੌਦਾ ਹੋ ਜਾਂਦਾ। ਹਿਸਾਬ ਕਿਤਾਬ ਲਾਉਂਦੇ ਹੋਵੋਗੇ, ਬਚਤ ਹੁੰਦੀ ਹੈ?
ਬਿਲਕੁਲ ਲਾਉਣੇ ਆ ਜੀ, ਆਪਦਾ ਪਰਿਵਾਰ ਸਾਂਭਦੇ ਆ, ਮਿਹਨਤ ਕਰਦੇ ਆ, ਖੁਸ਼ੀ ਮਿਲਦੀ ਆ, ਤਾਂ ਬਚਤ ਵੀ ਹੈਗੀ ਆ, ਤਾਂ ਹੀ ਗਾਂਹ ਵਧਾਂਗੇ ਜੀ।
ਠੀਕ ਹੈ, ਇਹ ਫੇਰ ਹੀ ਸਾਂਭਾਂਗੇ, ਸਹੀ ਹੈ।
ਹਾਂਜੀ ਹਾਂਜੀ
ਅੱਛਾ, ਇਹ ਇੰਨੇ ਨਗ ਮੈਂ ਇਸ ਟਾਈਮ ਜੇ ਘਰੇ ਦੇਖਾਂ ਤਾਂ 12-15 ਨਗ ਆਰਾਮ ਨਾਲ ਹੈਗੇ ਆਪਣੇ ਕੋਲ।
ਹਾਂਜੀ ਹਾਂਜੀ।
ਇਹਨਾਂ ਨੂੰ ਫਿਰ ਸਾਂਭਣ ਵਾਸਤੇ ਕਿੰਨੇ ਬੰਦੇ, ਲੇਬਰ ਵਾਲੇ ਵੀਰ ਕਿੰਨੇ ਰੱਖਦੇ ਉਹਨਾਂ?
ਅਸੀਂ ਦੋਨੇ ਜੀ।
ਅੱਛਾ, ਆਪ ਪਰਿਵਾਰ ਹੀ ਸਾਂਭਦੇ।
ਹਾਂ, ਦੋਨੇ ਜੀ ਆਪ ਸਾਂਭਦੇ ਆ ਤੇ ਮਾਤਾ ਚੁੱਲ੍ਹੇ ਦਾ ਕਰ ਲੈਂਦੀ ਆ ਤੇ ਨਾਲ ਉਹਦੇ ਘਰ ਵਾਲੀ ਚੁੱਲ੍ਹੇ ਦਾ ਹੀ ਕਰਾਉਂਦੀ ਆ, ਤੇ ਵਾਹੀ ਵੀ ਆ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲੇ 12-13 ਕਿੱਲੇ ਘਰ ਦਾ ਵਾਹਣ ਆ, ਉਹਦੀ ਵਾਹੀ ਵੀ ਕਰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਨਾਲ ਉਹ ਵੀ ਕਰੀ ਜਾਂਦੇ ਹੋ ਤੇ ਨਾਲ ਇਹ ਮਤਲਬ ਦੁੱਧ ਵਾਲੇ ਪਾਸੇ ਨਹੀਂ ਧਿਆਨ ਗਿਆ ਵੀ ਦੁੱਧ ਆਪਾਂ ਸੇਲ ਕਰਨਾ, ਜਿਵੇਂ ਬਹੁਤੇ ਵੀਰ ਗਾਵਾਂ ਰੱਖ ਲੈਂਦੇ।
ਹਾਂ ਹਾਂ। ਨਹੀਂ, ਐਤਕੀ ਬਾਈ ਆਪਾਂ ਰੱਖਿਆ 4 ਕੁ ਪਸ਼ੂ ਦੁੱਧ ਤੇ, ਤੇ ਉਹ ਵਧੀਆ ਆਪਾਂ ਨੂੰ ਉਹਨਾਂ 'ਚ ਵੀ ਪ੍ਰੋਫਿਟ ਹੋ ਰਿਹਾ, ਦੂਜੀਆਂ ਪਾਲਣ ਵਾਲੇ ਪਸ਼ੂਆਂ ਦਾ ਖਰਚਾ ਕੱਢ ਰਹੇ ਆ ਉਹ ਪਸ਼ੂ, ਤੇ ਵਧੀਆ ਆਪਾਂ ਨੂੰ ਲੱਗਦਾ ਉਹਦੇ 'ਚ ਵੀ ਪ੍ਰੋਫਿਟ ਆਏ ਆ ਵੀ ਥੋੜਾ ਜਿਹਾ ਨਾ ਅਸੀਂ ਬਣਾਉਣਾ ਸ਼ੈੱਡ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ, ਮਤਲਬ ਦੁੱਧ ਤੇ ਪੱਕੇ ਵੀ ਰਾਵਾਂਗੇ ਪਸ਼ੂ।
ਤਾਂ ਕਰਕੇ ਪੱਕੇ ਬਿਲਕੁਲ ਜੀ, ਆਪਣੇ ਤਾਂ ਚਾਅ ਇੱਕ ਬਹੁਤ ਵਧੀਆ ਕਿੱਤਾ।
ਠੀਕ ਹੈ, ਅੱਛਾ ਬਈ, ਤੁਹਾਡਾ ਪਿੰਡ ਜਿਹੜਾ ਉਹ ਕਲਿਆਣ ਸੁੱਖੇ ਦੇ ਕੋਠੇ ਹੈ, ਇਹਦੇ ਚ ਪਹੁੰਚਣ ਵਾਸਤੇ ਐਡਰੈਸ ਕਿੱਦਾਂ ਸਮਝਣਾ ਪਊਗਾ, ਕਿਹੜੇ ਪਿੰਡ ਨੇੜੇ ਹੈ?
ਹਾਂਜੀ ਬਾਈ। ਪਿੰਡ ਕਲਿਆਣ ਸੁੱਖਾ, ਕੋਠੇ ਗੋਬਿੰਦ ਨਗਰ।
ਹੂੰ, ਠੀਕ ਹੈ।
ਜੇ ਤਾਂ ਬੰਦਾ ਆਉਂਦਾ ਜੀ ਭਗਤੇ ਤੋਂ, ਜਾਂ ਤਾਂ ਉਹ ਕਲਿਆਣ ਸੁੱਖੇ ਆ ਜੀ ਮੇਨ ਅੱਡੇ ਤੇ, ਉੱਥੋਂ ਆ ਕੇ ਪੁੱਛ ਲਏ ਵੀ ਧੱਕੜਾਂ ਦੇ ਘਰਾਂ 'ਚ ਜਾਣਾ, ਤਾਂ ਸਾਡੇ ਘਰਾਂ ਨੂੰ ਸਿੱਧੀ ਰੋਡ ਆਉਂਦੀ ਆ ਸਕੂਲ ਕੋਲੇ।
ਹੂੰ, ਠੀਕ ਹੈ। ਹੂੰ, ਠੀਕ ਹੈ, ਠੀਕ ਹੈ।
ਜੇ ਬੰਦਾ ਆ ਗਿਆ ਨਥਾਣਿਓਂ, ਜਾਂ ਤਾਂ ਉਹ ਸਿੱਧਾ ਕਲਿਆਣ, ਉੱਥੇ ਹੀ ਕਲਿਆਣ ਸੁੱਖੇ ਆ ਜੀ, ਨਹੀਂ ਉਹ ਗੰਗਾ ਗਿੱਦੜ ਤੇ ਸਾਡੇ ਕੋਠਿਆਂ 'ਚ।
ਹੂੰ ਹੂੰ ਇਹਨਾਂ ਪਿੰਡਾਂ ਵਿੱਚ ਦੀ ਵੀ ਆ ਸਕਦਾ।
ਹਾਂ, ਸਾਡੇ ਕੋਠਿਆਂ ਦਾ ਨਾਂ ਕੋਠੇ ਗੋਬਿੰਦ ਨਗਰ, ਕਲਿਆਣ ਸੁੱਖਾ।
ਹੂੰ, ਠੀਕ ਹੈ। ਅੱਛਾ, ਅੱਜ ਆਪਾਂ ਜਿਹੜੀਆਂ ਵਹਿੜਾਂ ਦਿਖਾਉਣੀਆਂ, ਪਹਿਲੇ ਨੰਬਰ ਤੇ ਸੂਈ ਸਵਾਈ ਵਹਿੜ ਦਿਖਾਉਣੇ ਆ।
ਹਾਂਜੀ,
ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਜੀ, ਚਾਰ ਦੰਦ ਆ ਤੇ ABS ਦੇ ਟਰੰਪ ਦੀ ਖੁਦ ਆ ਤੇ ਅਰਮਾਡਾ ਸੈਕਸੜ ਦੀ ਬੱਸੀ ਨੂੰ ਜਨਮ ਦਿੱਤਾ ਇਹਨੇ।
ਹੂੰ, ਠੀਕ ਹੈ, ਠੀਕ ਹੈ। ਅੱਛਾ, ਅਰਮਾਡਾ ਦੀ ਬੱਚੀ ਹੈ।
ਹਾਂਜੀ, ਆਪਦੀ ਹੱਥੀਂ ਆਪਣਾ ਸੀਮਨ ਲਵਾਇਆ ਵਾ, ਅਰਮਾਡਾ ਸੈਕਸੜ ਦੀ ਬੱਸੀ ਆ।
ਹੂੰ, ਠੀਕ ਹੈ। ਅੱਛਾ ਬਾਈ, ਇਹ ਸੂਈ ਕਦੋਂ ਹੈ?
ਕੱਲ ਤੜਕੇ 7 ਵਜੇ ਸੂਈ ਆ ਜੀ।
ਕੱਲ ਤੜਕੇ ਸੂਈ ਹੈ।
ਹਾਂਜੀ, 31 ਤਰੀਕ ਨੂੰ।
ਆਪਾਂ ਵੀਡੀਓ, ਠੀਕ ਹੈ, ਆਪਾਂ ਵੀਡੀਓ ਬਣਾ ਰਹੇ ਹਾਂ, ਲਗਭਗ ਟਾਈਮ 1:30 ਵਜੇ ਦੇ ਆਸ-ਪਾਸ ਦਾ ਹੈ।
ਹਾਂਜੀ ਬਾਈ।
ਇਹਦੀ ਮਿਲਕਿੰਗ ਕੀਤੀ ਵੀ ਹੈ?
ਹਾਂ ਬਾਈ, ਤੜਕੇ ਅਸੀਂ ਇਹ ਸੋਚ ਕੇ ਨਹੀਂ ਇਹਦੀ ਮਿਲਕਿੰਗ ਬਈ ਸਾਰੀ ਕਰੀ ਆ ਵੀ ਆਪਾਂ ਵੀਡੀਓ ਬਣਾਉਣੀ ਆ ਵੀ ਛੱਡ ਦਈਏ।
ਹੂੰ, ਠੀਕ ਹੈ।
ਠੀਕ ਆ, ਇਹਨੂੰ ਆਪਾਂ ਕੱਲ ਹੱਥ ਨੇ ਵੀ ਜਮਾ ਸਾਫ਼ ਕੀਤਾ ਸੀ, ਤੜਕੇ ਵੀ ਆਪਾਂ ਇਹਨੂੰ 7 ਵਜੇ ਜਮਾ ਸਾਫ਼ ਕੀਤਾ।
ਹੂੰ ਹੂੰ ਕਿੰਨਾ ਦੁੱਧ ਹੋਇਆ?
8 ਕਿਲੋ ਤੇ 600 ਗ੍ਰਾਮ ਆਪਾਂ ਇਹਦੇ ਥੱਲੋਂ ਦੁੱਧ ਕੱਢਿਆ।
ਲਗਭਗ ਜੇ ਆਪਾਂ ਮੰਨੀਏ ਤਾਂ 16-17 ਕਿਲੋ ਬੌਲਾ ਹੋਊਗਾ।
ਹਾਂ, ਇਹ ਨਹੀਂ ਗੱਲ ਵੀ ਕਹਿਣ ਦੀ ਵੀ ਆਪਾਂ ਕਹਿਦਾ 8 ਕਿਲੋ 600 ਗ੍ਰਾਮ ਆ, ਤੇ ਕੱਲ ਨੂੰ ਤੜਕੇ ਵੀ ਬੰਦਾ ਆ ਕੇ ਆਪਣੇ ਘਰੇ ਵੀਡੀਓ ਮਿਲਕਿੰਗ ਕਰ ਸਕਦਾ, ਤੇ ਇੰਨੇ ਦੁੱਧ ਦੀ ਆਪਾਂ ਫਿਰ ਵੀ ਗਾਰੰਟੀ ਦੇਵਾਂਗੇ ਵੀ ਇਹ ਬੈਡ ਦੇਊਗੀ।
ਹੂੰ ਹੂੰ ਠੀਕ ਹੈ। ਸੋ ਦੋਸਤੋ, ਚਾਰ ਦੰਦ ਵੈੜ ਹੈ। ਅੱਛਾ ਬਾਈ, ਕੀਮਤ ਰਹਿ ਗਈ ਇਹਦੀ, ਕੀ ਡਿਮਾਂਡ ਕਰਦੇ ਹੋ?
ਕੀਮਤ ਬਈ 1.55 ਦੀ ਦੇ ਦਿਆਂਗੇ।
ਠੀਕ ਹੈ। ਦੋਸਤੋ, ਅਰਮਾਡਾ ਬੁੱਲ ਦੀ ਵੱਛੀ ਹੈ। ਮੈਂ ਪਹਿਲਾਂ ਕਿਹਾ ਸੀ ਵੀ ਵੱਛੀ ਦੀ ਕੁਆਲਿਟੀ ਦੱਸੂਗੀ।
ਪੁੱਤ ਪਰੇ
ਕਿਸੇ ਚੰਗੇ ਬੁੱਲ ਦੀ ਵੈੜ ਹੈ, ਵੱਛੀ ਹੈ, ਤਾਂ ਪਤਾ ਲੱਗਣਾ ਹੀ ਚਾਹੀਦਾ ਉਹਦੇ ਢਾਂਚੇ ਤੋਂ ਵੀ। ਸੁਬਾਹ ਹੀ ਸੂਈ ਹੈ, ਕੱਲ 25 ਤਰੀਕ ਦੀ ਸੂਈ ਵੀ ਹੈ, 31 ਦੀ ਸੌਰੀ, ਅੱਜ 1 ਤਰੀਕ ਨੂੰ ਵੀਡੀਓ ਬਣ ਰਹੀ ਹੈ ਤੇ ਚਾਰ ਦੰਦ ਹੈ।
ਨਹੀਂ, 31 ਤਰੀਕ ਦੀ।
ਤੋਰ ਦਈਏ ਬਾਈ ਵੈੜ।
ਹਾਂਜੀ,
1.55 ਰੇਟ ਹੈ, ਚੰਗਾ ਬੱਚਾ ਨਾਲ, 8 ਕਿਲੋ 600 ਗ੍ਰਾਮ ਸੁਬਾਹ ਦੁੱਧ ਦਾ ਚੋਇਆ ਹੈ।
ਸੇਵਕਾ ਤੋਰ ਤੋਰ ਉਧਰ
ਹਾਈਟ ਲੈਂਥ ਫੁੱਲ ਆ ਦੋਸਤੋ, ਉੱਚੀ ਲੰਬੀ ਵੈੜ ਹੈ, ਫਿਕਸ ਹਵਾਨੇ ਦੀ ਹੈ ਤੇ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਹੈ। ਚਵਾਈ ਹੋਈ ਵੀ ਹੈ ਤਾਂ ਜਿਹੜਾ ਆਪਾਂ ਦਵਾਈ ਲਾ ਦਿੰਦੇ ਆ ਚੋਣ ਤੋਂ ਬਾਅਦ ਚੋਂ ਡੋਬਾ ਜਿਹੜਾ ਥਣਾਂ ਨੂੰ ਉਹ ਲੱਗਾ ਹੋਇਆ। ਹਜੇ ਮਸ਼ੀਨੀ ਚਵਾਈ ਵਾਲਾ ਥਣ ਦਿਸਦਾ, ਬਾਕੀ ਪਸਮਾ ਦੇ ਵਿੱਚ ਕਿੰਨਾ ਕੁ ਕੱਢੂਗੀ ਉਹ ਬਾਅਦ ਦੀ ਗੱਲ ਆ, ਉਹ ਤੁਸੀਂ ਦੇਖ ਲਓਗੇ।
ਮੋੜ ਲਾ ਇੱਥੋਂ ਆਏ ਆਪਦੇ ਵਾਲੇ ਪਾਸੇ ਨੂੰ ਮੋੜ ਲਾ,
ਮੋੜ ਲਾ ਬਾਈ, ਬਿਲਕੁਲ ਫਿਕਸ ਹਵਾਨਾ ਦੱਸੋ ਇਹਦਾ।
ਇੱਧਰ ਹੀ ਮੋੜ ਲਾ ਨਾ।
ਇਹਦਾ ਤੁਸੀਂ ਢਾਂਚਾ ਦੇਖ ਸਕਦੇ ਹੋ। ਬੱਠਲ ਜੇਰ ਪਈ ਹੈ ਇਹਦੇ 'ਚ?
ਨਹੀਂ, ਉਹ ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ।
ਓਕੇ,
ਇੱਥੇ ਖੇਲ ਬਣੀ ਵੀ ਆ ਪਾਣੀ ਵਾਲੀ, ਕਈ ਵਾਰ ਪੈਰ ਪੂਰ ਨਾ ਪਾ ਲੈਣ ਤਾਂ ਕਰਕੇ ਆ ਬਾਈ।
ਅੱਛਾ ਠੀਕ ਹੈ, ਓਕੇ। ਦੇਖੋ ਦੋਸਤੋ ਸਟਰਕਚਰ ਵੈੜ ਦਾ, 1,55,000 ਦੀ ਇਹ ਵੈੜ ਮਿਲੂਗੀ। ਸ਼ਾਮ ਨੂੰ ਫੇਰ ਤੁਸੀਂ ਇਹਦੀ ਵੀਡੀਓ ਦੇਖ ਲਓ, ਪੂਰਾ ਭਰ ਜਾਣਾ ਇਹਨੇ ਉਦੋਂ ਤੱਕ। ਹੁਣ ਵੀ ਹਵਾਨਾ ਦਿਸਦਾ ਹੈ ਵੀ ਇਹ ਚੰਗਾ ਭਰਨਾ ਇਹਨੇ ਸ਼ੁਰੂ ਕਰਤਾ ਹੈ। ਹਵਾਨੇ ਤੇ ਨਾੜਾਂ ਚੰਗੀਆਂ ਦੋਸਤੋ, ਇਸ ਸਾਈਡ ਤੋਂ ਦੇਖੋ ਤੁਸੀਂ, ਦੁੱਧ ਵਾਲੀ ਵੈੜ ਤੇ ਇਹਦੇ ਨਾਲ ਇਹ ਵੱਛੀ ਹੈ। ਵੱਛੀ ਦੇਖ ਸਕਦੇ ਹੋ ਤੁਸੀਂ, ਕਮਾਲ ਦੀ ਹੈ। ਰਮਾਡਾ ਬੁੱਲ ਦਾ ਸੀਮਨ ਲੱਗਾ ਸੀਗਾ ਤੇ 6 ਸੀਮਨ ਦੀ ਇਹ ਵੱਛੀ ਆਈ ਹੈ। ਬਈ ਮਾੜਾ ਜਿਹਾ ਇਹਨੂੰ ਹਿਲਾਈ ਬਸ, ਮੈਂ ਹਵਾਨਾ ਇਸ ਤਰ੍ਹਾਂ ਹਵਾਨਾ ਦੇਖੋ ਦੋਸਤੋ, ਕਿਉਂਕਿ ਦੁੱਧ ਦਾ ਪਤਾ ਇੱਥੋਂ ਹੀ ਲੱਗਣਾ। ਇਹ ਖਾਲੀ ਹਵਾਨਾ ਹੈ, ਪਰ ਚੰਗੀ ਤਿਆਰੀ ਇਹ ਵੈੜ ਸ਼ਾਮ ਤੱਕ ਫੜ ਜੂਗੀ ਫੇਰ।
ਬਿਲਕੁਲ ਖਾਲੀ ਜੀ। ਬੀਨਸ ਬੂਨਸ ਬਹੁਤ ਵਧੀਆ ਜੀ।
ਸਹੀ ਹੈ ਬਾਈ। ਅੱਛਾ ਬਾਈ, ਇਹਦੇ ਨਾਲ ਇੱਕ ਵੈੜ ਖੜੀ ਹੈ, ਇਹ ਤਾਂ ਗੱਭਣ ਹੈ ਹਜੇ।
ਹਾਂਜੀ ਬਾਈ, ਇਹ ਗੱਭਣ ਆ ਜੀ, ਇਹ ਦੋ ਦੰਦ ਆ ਜੀ, ਤੇ ਇਹ ਵੀ ਰਮਾਡਾ ਸੈਕਸਡ ਤੋਂ ਗੱਭਣ ਆ ਜੀ।
ਠੀਕ ਹੈ, ਇਹਦਾ ਦੋ ਦੰਦ ਹੈ। ਇਹ ਆਪ ਕਿਹੜੇ ਸੀਮਨ ਦੀ ਹੈ?
ਇਹ ਬਰੂਟ ਦੀ ਹੈ ਜੀ, ਇਹ ਵੀ ਇਸ ਦੀ।
ਇਹ ਬਰੂਟ ਦੀ। ਠੀਕ ਹੈ, ਇਹਦੀ ਡਿਮਾਂਡ ਕੀ ਕਰ ਦੋ?
ਇਹਦੀ 1.45 ਹੈ ਜੀ।
ਤੋਰੀ ਬਾਈ। ਦੋਸਤੋ ਅਰਮਾਡਾ ਦਾ ਸੀਮਨ 6 ਇਹਦੇ ਵੀ ਲੱਗਾ ਹੋਇਆ। ਇੱਕ ਵੱਛੀ ਆ ਗਈ ਹੈ, ਆਸ ਹੈ ਵੀ ਇਹ ਵੀ ਵੱਛੀ ਨੂੰ ਜਨਮ ਦੇਊਗੀ। ਸੂਆ ਪਹਿਲਾ, ਦੋ ਦੰਦ ਵੈੜ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। ਬਾਈ ਇਹਦੇ ਦਿਨ ਕਿੰਨੀ ਤਰੀਕ ਨੂੰ ਪੂਰੇ ਹੋ ਜਾਣਗੇ?
ਇਹਦੇ 8 ਤਰੀਕ ਨੂੰ ਜਨਵਰੀ ਨੂੰ ਜੀ।
ਠੀਕ ਹੈ, ਤੋਰ ਦੀਂ ਬਾਈ ਮਾੜਾ।
ਦੋ ਦੰਦ ਆ ਜੀ।
ਠੀਕ ਹੈ, ਦੋ ਦੰਦ, 8 ਜਨਵਰੀ ਨੂੰ ਦਿਨ ਪੂਰੇ, 1 ਤਰੀਕ ਨੂੰ ਵੀਡੀਓ ਬਣ ਰਹੀ ਹੈ। 1,45,000 ਰੇਟ ਹੈ। ਇਹ ਵੀਰ ਬਹੁਤ ਸੋਹਣੀਆਂ ਵੱਛੀਆਂ ਲਿਆ ਕੇ ਸਾਂਭਦਾ, ਇਹ ਨਹੀਂ ਵੀ ਨਰਮ ਹੁੰਦੀਆਂ, ਪਰ ਕੀਮਤ ਵੀ ਫੁੱਲ ਭਰ ਕੇ ਬਾਈ ਲੈ ਕੇ ਆਉਂਦਾ ਤੇ ਇਦਾਂ ਦੀਆਂ ਤਿਆਰ ਹੋ ਜਾਂਦੀਆਂ ਵਹਿੜਾਂ ਅੱਗੇ। ਤੁਸੀਂ ਇਸ ਵਹਿੜ ਨੂੰ ਹੁਣ ਦੇਖੋ, ਇਹਦਾ ਰੇਟ 1,45,000 ਹੈ। ਜੋੜੇ ਦੀ ਡਿਮਾਂਡ 3 ਲੱਖ ਬਣਦੀ ਹੈ, ਮਾਣ ਤਾਨ ਥੋੜਾ ਬਹੁਤ ਹੋ ਜਾਊਗਾ। ਚੰਗੇ ਹਵਾਨੇ ਦੀ, ਫਿਕਸ ਜਿਹੇ ਹਵਾਨੇ ਦੀ ਇਹ ਵੀ ਵਹਿੜ। ਤੇ ਇਹਨੂੰ ਬਾਈ ਨੂੰ ਵਪਾਰ ਵਾਲੇ ਵੀਰ ਵੀ ਬਹੁਤ ਸੋਹਣੀ ਰਕਮ ਲਾਉਂਦੇ ਸੀ, ਪਰ ਇੱਕ ਸ਼ੌਂਕ ਬਾਈ ਦਾ ਤੇ ਇਹਦੇ ਬੱਚੇ ਦਾ ਇਹ ਸੀ ਵੀ ਆਪਾਂ ਚੈਨਲ ਤੇ ਵੀਡੀਓ ਪਾ ਕੇ ਪਸ਼ੂ ਵੇਚਾਂਗੇ। ਇਹ ਵੀ ਦੱਸ ਦਿੰਦਾ ਵੀ ਵਿਕ ਗਏ ਤਾਂ ਬਹੁਤ ਵਧੀਆ ਗੱਲ ਆ, ਤੇ ਨਹੀਂ ਇਹ ਵਹਿੜਾਂ ਬਾਈ ਨੂੰ ਪਸੰਦ ਹੈ ਤੇ ਹੋ ਸਕਦਾ ਹੈ ਵੱਛੀਆਂ ਨਹੀਂ ਫਿਰ ਦੁੱਧ ਤੇ ਵੀਰ ਲਾ ਲੇ, ਪਰ ਤੁਸੀਂ ਸੌਦਾ ਕਰ ਸਕਦੇ ਹੋ ਜੇ ਤੁਹਾਨੂੰ ਜੱਚਦੀਆਂ ਤਾਂ। ਸੋ ਦੋ ਦੰਦ ਵਹਿੜ ਤੁਹਾਨੂੰ ਦਿਖਾਈ ਹੈ 2 ਨੰਬਰ ਤੇ, ਚਾਰ ਦੰਦ ਪਹਿਲੇ ਨੰਬਰ ਤੇ ਦਿਖਾਈ ਸੀ, ਵੱਛੀ ਇਹਦੇ ਨਾਲ ਆ ਗਈ। ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣਾ ਹੈ। ਫਾਰਮ ਦੀ ਸ਼ੁਰੂਆਤ ਕਰਨੀ ਹੈ ਤਾਂ ਤਿੰਨੇ ਹੀ ਨਗ ਖਰੀਦ ਲਿਓ, ਇਦਾਂ ਦੇ ਆ ਵੀ ਤੁਹਾਡੇ ਕੋਲ ਆਉਣ ਵਾਲੇ 5-4 ਸਾਲਾਂ ਦੇ ਵਿੱਚ ਟੌਪ ਦਾ ਫਾਰਮ ਬਣ ਜੂ। ਬਈ ਇਹ ਵੈੜ ਦੀ ਕੀ ਡਿਟੇਲ ਹੈ, ਦੰਦੋਂ ਕਿਵੇਂ ਇਹ?
ਦੰਦੋਂ ਦੋ ਦੰਦ ਆ ਜੀ, ਤੇ 20 ਦਿਨ ਇਹਦੇ ਬਾਕੀ ਆ।
20 ਦਿਨ ਬਾਕੀ ਹੈ।
ਹਾਂ,
ਅੱਛਾ, ਇਹਦੀ ਸੀਮਨ ਡਿਟੇਲ, ਇਹਦੇ ਸੀਮਨ ਕਿਹੜਾ ਲੱਗਾ ਹੈ?
ਇਹ ਵੱਛੀ ਆਪਾਂ ਗੱਭਣ ਲਈ ਸੀ ਬਾਈ।
ਸੀਮਨ ਦੀ ਡਿਟੇਲ ਹੈ ਨਹੀਂ ਆਪਣੇ ਕੋਲ।
ਹਾਂ, ਆਪਣੇ ਕੋਲ ਇਹਦੀ ਡਿਟੇਲ ਹੈ।
ਠੀਕ ਹੈ। ਅੱਛਾ, ਰੇਟ ਇਹਦਾ ਕੀ ਰਹੂਗਾ?
ਇਹ 1.10 ਦੀ ਦੇ ਦਾਂਗੇ।
1,10,000 ਦੀ।
ਹਾਂਜੀ, 20 ਦਿਨ ਬਾਕੀ ਆ ਤੇ ਦੋ ਦੰਦ ਇਹ ਆ ਜੀ।
ਤੋਰ ਦਈਏ ਬਾਈ ਨੂੰ। ਠੀਕ ਹੈ, ਤੋਰ ਦੇ ਬਾਈ। ਦੋ ਦੰਦ ਵੱਛੀ, 20 ਦਿਨ ਬਾਕੀ ਅੱਜ ਸੂਣ ਚ, ਦੁੱਧ ਲਾਉਣਾ ਸ਼ੁਰੂ ਕਰਤਾ। ਇਹ ਵੀ ਦੋ ਦੰਦ ਹੈ।
ਸੋ ਦੇਖੋ ਇਹਦਾ ਹਵਾਨਾ ਦੋਸਤੋ, ਫਿਕਸ ਹਵਾਨਾ ਕੱਢ ਰਹੀ ਹੈ। 1,10,000 ਰੇਟ ਹੈ। ਇਹ ਮੇਰੇ ਖਿਆਲ 'ਚ ਵੈਸੇ ਖੁੱਲੀਆਂ ਹੀ ਰੱਖਦੇ ਹੋ ਜ਼ਿਆਦਾ ਫਿਰ?
ਤਾਂ ਹੀ ਐਂ ਕਰਦੀਆਂ ਬਾਈ।
ਠੀਕ ਹੈ। ਸੋ ਦੋਸਤੋ, ਇਹ ਖੁੱਲੀਆਂ ਰਹਿੰਦੀਆਂ ਵੈੜਾਂ ਇੱਧਰ ਤੁਸੀਂ ਦੇਖ ਹੀ ਸਕਦੇ ਹੋ।
ਇਹ ਅੱਜ ਸੁਬਾਹ ਹੀ ਕੱਢੀ ਆ।
ਠੀਕ ਹੈ, ਇੱਧਰ ਮਸਤੀ ਕਰੀ ਜਾਂਦੀਆਂ, ਇਦਾਂ ਦੀਆਂ ਵੈੜਾਂ ਬਾਈ ਸੰਭਾਲ ਰਿਹਾ।
ਇਹ ਅੱਜ ਸੁਬਾਹ ਹੀ ਕੱਢੀ ਆ, ਤਾਂ ਕਰਕੇ ਐਂ ਕਰ।
ਠੀਕ ਹੈ, ਸੋ ਅੱਜ ਸੁਬਾਹ ਹੀ ਦੋਸਤੋ ਖੁੱਲੇ ਥਾਂ 'ਚ ਫਿਰਦੀ ਨੂੰ ਕੱਢਿਆ ਬਾਹਰ। ਇਹਦਾ ਰੇਟ 1,10,000। ਬਹੁਤ ਸੋਹਣੀ ਵੱਛੀ ਹੈ, ਜਰੂਰ ਆ ਕੇ ਦੇਖਿਓ। ਮੈਂ ਦੂਜੀਆਂ ਵੈੜਾਂ ਜਿਹੜੀਆਂ ਫਰਵਰੀ 'ਚ ਦਿਖਾਉਣੀਆਂ ਉਹਨਾਂ ਤੇ ਕੈਮਰਾ ਨਹੀਂ ਮਾਰਦਾ, ਕਿਉਂਕਿ ਫਿਰ ਬਹੁਤੇ ਵੀਰਾਂ ਨੂੰ ਇਹ ਹੁੰਦਾ ਵੀ ਆਪਾਂ ਉਹਨਾਂ ਦਾ ਰੇਟ ਪੁੱਛ ਲੈਂਦੇ ਆ। ਫਿਲਹਾਲ ਤੁਸੀਂ ਤਿਆਰੀ ਵਾਲੀਆਂ ਵੈੜਾਂ ਦੇਖੋ, ਪਰ ਨਗੀਨੇ ਹੀ ਹੋਰ ਬਾਈ ਸਾਂਭੀ ਬੈਠਾ ਜਿਹੜੇ ਤੁਹਾਨੂੰ ਫਰਵਰੀ ਦੇ ਵਿੱਚ ਦਿਖਾਵਾਂਗੇ। ਲਿਓ ਬਾਈ। ਸੋ ਇਹ ਨਗ ਦੋਸਤੋ ਤਿੰਨ ਵਿਕਾਊ ਸੀ। ਬਹੁਤ ਸੋਹਣੀ ਵੱਛੀ ਜਿਹੜੀ ਅਜੇ 20 ਦਿਨ ਲਊਗੀ ਸੂਣ ਦੇ ਵਿੱਚ। ਸੋ ਦੇਖ ਸਕਦੇ ਹੋ ਇਹਦਾ ਵੀ ਢਾਂਚਾ ਤੁਸੀਂ, ਬਹੁਤ ਸੋਹਣੀ ਵੈੜ ਦੋਸਤੋ ਇਹ ਵੀ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਤਿੰਨ ਨਗ ਬਾਈ ਕੋਲ ਵਿਕਾਊ ਸੀ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਕਾਲ ਕਰ ਲਿਓ ਜਿਹੜਾ ਪਸ਼ੂ ਜੱਚਦਾ ਹੈ। ਬੜੇ ਸੋਹਣੇ ਦੁੱਧ ਵਾਲੀ ਵੈੜ ਆ। ਹੁਣ ਹਵਾਨਾ ਇਹਨੇ ਕਲੀਅਰ ਦਿਖਾ ਹੀ ਦਿੱਤਾ ਤੁਹਾਨੂੰ ਕਰਮ ਵਾਲੀ ਨੇ, ਜਿਵੇਂ ਜਿਵੇਂ ਆਥਣ ਹੁੰਦਾ ਜਾਣਾ ਇਹਨੇ ਭਰਦੀ ਜਾਣਾ। ਤੇ ਇਹ ਤਿੰਨ ਨਗ ਬਾਈ ਨੇ ਵਿਕਾਊ ਕੀਤੇ ਆ। ਮਿਹਰਬਾਨੀ।